ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਸੋਹਣੇ ਡਿਜ਼ਾਈਨ ਵਾਲੀ, ਚੰਗੀਆਂ ਬਣਤਰਾਂ ਵਾਲੀ ਕਾਲੀ ਡੱਬੀ ਮਾਰਵਾੜੀ ਅਬਲਖ ਘੋੜੀ ਦਿਖਾਉਣੀ ਆ, ਜਿਹੜੀ ਕਿ ਫਾਰ ਸੇਲ ਆ ਦੋਸਤੋ। ਘੋੜੀ ਦਾ ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਗਾ, ਮੱਥੇ ਤੇ ਪ੍ਰੋਪਰ ਬਲੇਜ ਆ ਇਹਦੇ, ਕੰਨ ਬਹੁਤ ਜ਼ਿਆਦਾ ਛੋਟਾ ਸ਼ੌਕੀਨ ਆਗਾ, ਜੁੜਮਾ ਕੰਨ ਆ। ਘੋੜੀ ਸ਼ੋਅ ਬਹੁਤ ਕਰਦੀ ਆ, ਧੌਣ ਧੂਣ ਇਹਦੀ ਬੜੀ ਲੰਮੀ ਆ, ਬਾਕੀ ਬਾਡੀ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ, ਮਜ਼ਬੂਤ ਘੋੜੀ ਆ ਦੋਸਤੋ। ਉਮਰ ਇਹਦੀ ਤਕਰੀਬਨ 7 ਕੁ ਸਾਲ ਆ ਤੇ ਕੱਦ ਇਹਦਾ 59 ਇੰਚ ਆ ਪ੍ਰੋਪਰ, ਜਿਹੜੀ ਮਿਣਤੀ ਵਾਲੀ ਹਾਈਟ ਆ ਪ੍ਰੋਪਰ 59 ਇੰਚ ਆ ਦੋਸਤੋ। ਮੌਕੇ ਤੇ ਘੋੜੀ ਖਾਲੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਸਾਊ ਸ਼ਰੀਫ ਜਾਇਜ਼ ਰੇਟ ਦੇ ਵਿੱਚ ਮਾਰਵਾੜੀ ਅਬਲਖ ਘੋੜੀ ਪੱਕੇ ਕਾਲੇ ਰੰਗ ਦੀ ਖਰੀਦਣਾ ਚਾਹੁੰਦਾ ਤਾਂ ਇਸ ਵੀਡੀਓ ਕੰਨੀ ਕਰ ਲਿਓ ਗੌਰ। ਘੋੜੀ ਸਾਊ ਸ਼ਰੀਫ ਬਹੁਤ ਆ, ਤੋਰੇ ਤੂਰੇ ਦੇ ਹੱਕ ਨੂੰ ਬੜੀ ਕਾਇਮ ਆ। ਬਾਕੀ ਸਭ ਤੋਂ ਵੱਡੀ ਗੱਲ ਆ ਜਿਹੜੀ ਇਹਦਾ ਜਿਹੜਾ ਪ੍ਰਿੰਟ ਡਿਜ਼ਾਈਨ ਆ ਨਾ, ਜਿਹੜੀ ਮਾਰਕਿੰਗ ਆ, ਉਹ ਦੋਨੇ ਪਾਸਿਆਂ ਤੋਂ ਇੱਕੋ ਜਿਹਾ ਡਿਜ਼ਾਈਨ ਆ। ਆਹ ਤੁਸੀਂ ਦੇਖੋਗੇ ਘੋੜੀ ਨੂੰ ਖੜ੍ਹੀ ਨੂੰ, ਦੋਨੇ ਪਾਸਿਆਂ ਤੋਂ ਇੱਕੋ ਜਿਹੀ ਸੇਮ ਮਾਰਕਿੰਗ ਆ। ਆਮ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਘੱਟ ਮਿਲਦਾ ਤੁਹਾਨੂੰ, ਦੋਨੇ ਸਾਈਡਾਂ ਦਾ ਕੋਈ ਬਹੁਤਾ ਪਤਾ ਨਹੀਂ ਲੱਗਣਾ, ਕੋਈ ਅਦਲ ਬਦਲ ਨਹੀਂ ਲੱਗਣਾ, ਕਿਉਂਕਿ ਇੱਕੋ ਜਿਹੀ ਡਿੱਟੋ ਸੇਮ ਮਾਰਕਿੰਗ ਆ। ਸੋ ਇਸ ਤਰ੍ਹਾਂ ਦਾ ਪ੍ਰਿੰਟ ਡਿਜ਼ਾਈਨ ਆ ਜਿਹੜਾ ਮਾਰਵਾੜੀ ਅਬਲਖ ਘੋੜੀਆਂ ਦੇ ਵਿੱਚ, ਟਾਮੀਆਂ ਦੇ ਵਿੱਚ ਹੀ ਦੇਖਣ ਨੂੰ ਮਿਲਦਾ। ਸੋ ਜਿਸ ਕਿਸੇ ਭਰਾ ਨੂੰ ਘੋੜੀ ਪਸੰਦ ਆਉਂਦੀ ਆ, ਜਿਹਨੂੰ ਐਂ ਆ ਵੀ ਯਾਰ ਆਪਾਂ ਕੋਈ ਅਬਲਖ ਘੋੜੀ ਬਰੀਡਿੰਗ ਦੇ ਉੱਤੇ ਲਾਉਣੀ ਆ, ਚੰਗੇ ਘੋੜੇ ਤੋਂ ਆਪਦੀ ਮਰਜ਼ੀ ਦੇ ਤੋਂ ਮੇਟ ਕਰਾਉਣੀ ਆ, ਤਾਂ ਇਸ ਵੀਡੀਓ ਕੰਨੀ ਕਰ ਲਿਓ ਗੌਰ। ਸਕਰੀਨ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰਤਾ 98038 37038, ਇਸ ਨੰਬਰ ਤੇ ਕਾਲ ਕਰ ਲਿਓ ਦੋਸਤੋ। ਰੇਟ ਦੀ ਗੱਲਬਾਤ ਆ ਜਿਹੜੀ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਤੇ ਘੋੜੀ ਤੋਰੇ ਤੂਰੇ ਦੇ ਹੱਕ ਨੂੰ ਬੜੀ ਕਾਇਮ ਆ। ਅੱਗੇ ਤੁਹਾਨੂੰ ਆਪਾਂ ਸਵਾਰੀ ਦੀ ਵੀਡੀਓ ਦਿਖਾਵਾਂਗੇ। ਸਾਊ ਸ਼ਰੀਫ ਘੋੜੀ ਆ। ਆਮ ਬਹੁਤੇ ਵਾਰੀ ਕੀ ਹੁੰਦਾ ਵੀ ਨਵੇਂ ਭਰਾ ਨੇ ਜਿਹੜੇ ਉਹ ਘੋੜੀ ਦੇ ਉੱਤੇ ਬੈਠਣ ਨੂੰ ਤੋਂ ਡਰਦੇ ਹੁੰਦੇ ਆ, ਝਿਜਕਦੇ ਹੁੰਦੇ ਆ, ਪਰ ਉਹਨਾਂ ਨੂੰ ਸਵਾਰੀ ਦਾ ਸ਼ੌਂਕ ਬੜਾ ਹੁੰਦਾ। ਸੋ ਉਸ ਹਿਸਾਬ ਨਾਲ ਘੋੜੀ ਚੰਗੀ ਆ ਦੋਸਤੋ। ਤੇ ਆਮ ਜਿੰਨੇ ਕੁ ਰੇਟ ਦੇ ਵਿੱਚ ਇਹਦਾ ਆਪਾਂ ਰੇਟ ਰੱਖਿਆ, ਇਸ ਕੰਡੀਸ਼ਨ ਦੀਆਂ ਇੰਨੀ ਚੰਗੀ ਮਾਰਕਿੰਗ ਵਾਲੀਆਂ ਤੇ ਮਜ਼ਬੂਤ ਘੋੜੀਆਂ ਘੱਟ ਮਿਲਦੀਆਂ ਨੇ। ਸੋ ਹੋਰ ਕੋਈ ਗੱਲਬਾਤ ਪੁੱਛਣੀ ਹੋਈ ਤਾਂ ਫੋਨ ਲਾ ਲਿਓ। ਡਿਟੇਲ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨਾ। 7 ਕੁ ਸਾਲ ਘੋੜੀ ਦੀ ਉਮਰ ਆ, ਮੌਕੇ ਤੇ ਖਾਲੀ ਆ, ਵਾਲ ਭੌਰੀਆਂ ਦੀ ਸਾਫ਼ ਆ, 59 ਇੰਚ ਘੋੜੀ ਦੀ ਪ੍ਰੋਪਰ ਹਾਈਟ ਆ। ਆਹ ਤੁਸੀਂ ਦੇਖੋਗੇ ਤੋਰੇ ਵਾਲੀ ਵੀਡੀਓ ਆਪਾਂ ਲਾਈ ਆ, ਸ਼ੋਅ ਹੋਲਡਰ ਦੇ ਨਾਲ ਹੀ ਮੁੰਡਾ ਚੌੜ ਕਰਦਾ ਕਰਦਾ ਸਵਾਰੀ ਕਰਨ ਲੱਗ ਗਿਆ ਤੇ ਬਹਿ ਗਿਆ, ਘੋੜੀ ਐਂ ਤੁਰ ਪੈਂਦੀ ਆ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਘੋੜੀ ਸਾਊ ਠੰਡੀ ਸ਼ਰੀਫ ਆ, ਸਵਾਰੀ ਦੇ ਹੱਕ ਨੂੰ ਕਾਇਮ ਆ। ਤੋਰਾ ਤੂਰਾ ਸੋਹਣਾ ਤੁਰਦੀ ਆ, ਰੇਵੀਆ ਚਾਲ ਚੰਗੀ ਤੁਰਦੀ ਆ। ਤੇ ਪਿੰਡ ਆ ਜਿਹੜਾ ਆਪਣਾ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਮੌੜ ਪਿੰਡ ਪੈ ਜਾਂਦਾ। ਕਾਲ ਕਰ ਲਿਓ ਜਿਸ ਕਿਸੇ ਭਰਾ ਨੂੰ ਘੋੜੀ ਪਸੰਦ ਆਉਂਦੀ ਹੋਈ, ਤੇ ਫੋਨ ਲਾ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ।